ਭਾਈ ਅੰਮ੍ਰਿਤਪਾਲ ਸਿੰਘ ਜਿੰਦਾਬਾਦ! ਭਾਈ ਅੰਮ੍ਰਿਤਪਾਲ ਸਿੰਘ ਜਿੰਦਾਬਾਦ! ਭਾਈ ਅੰਮ੍ਰਿਤਪਾਲ ਸਿੰਘ ਜਿੰਦਾਬਾਦ! ਜਿੱਤੇਗਾ ਬਈ ਜਿੱਤੇਗਾ, ਅੰਮ੍ਰਿਤਪਾਲ ਜਿੱਤੇਗਾ! ਜਿੱਤੇਗਾ ਬਈ ਜਿੱਤੇਗਾ, ਅੰਮ੍ਰਿਤਪਾਲ ਜਿੱਤੇਗਾ।
ਜਿਹੜੇ ਦਿਨ ਸਾਨੂੰ ਮਾੜਾ ਜਿਹਾ ਪਤਾ ਲੱਗਾ ਵੀ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਇਲੈਕਸ਼ਨ ਲੜਨੀ ਆ, ਅਸੀਂ ਅੰਮ੍ਰਿਤਸਰ ਸਾਹਿਬ ਜਾ ਕੇ ਉਹਨਾਂ ਦੇ ਮਾਤਾ ਪਿਤਾ ਨੂੰ ਮਿਲ ਕੇ ਕਿਹਾ ਵੀ ਜੇ ਇਹਨਾਂ ਇਲੈਕਸ਼ਨ ਲੜਨੀ ਆ ਤੇ ਅਸੀਂ ਪੂਰਨ ਸਪੋਰਟ ਦੇ ਵਿੱਚ ਹਾਂ। ਗੁਟਕੇ ਹੱਥਾਂ 'ਚ ਲੈ ਕੇ ਰਾਜਨੀਤਿਕ ਧਿਰਾਂ ਨੇ ਸਹੁੰਆਂ ਖਾਧੀਆਂ ਕਿ ਨਸ਼ਾ ਖਤਮ ਕਰ ਦਿਆਂਗੇ। ਬਿਲਕੁਲ ਕਿਸੇ ਗੌਰ ਨਹੀਂ ਕੀਤਾ, ਕੋਈ ਨਸ਼ਾ ਨਹੀਂ ਖਤਮ ਹੋਇਆ। ਇਸ ਨੌਜਵਾਨ ਦੇ ਨਾਲ ਲੋਕਾਂ ਦੀ ਦਿਲੀ ਹਮਦਰਦੀ ਇਸ ਕਰਕੇ ਜੁੜੀ ਕਿ ਉਹਦੀ ਸੋਚ ਪੰਜਾਬ ਪ੍ਰਸਤ ਆ। ਉਹ ਬੰਦੇ ਨੇ ਗਰਾਊਂਡ ਉੱਤੇ ਆ ਕੇ ਨਸ਼ਿਆਂ ਦੇ ਖਿਲਾਫ ਮੁਹਿੰਮ ਵਿੱਢ ਕੇ ਲੋਕਾਂ ਨੂੰ ਵਿਖਾਇਆ ਕਿ ਨਸ਼ਾ ਖਤਮ ਕੀਤਾ ਜਾ ਸਕਦਾ। ਮੁੱਖ ਸਮੱਸਿਆ ਨਸ਼ਾ ਆ ਬੇਰੁਜ਼ਗਾਰੀ ਨਾਲੋਂ ਵੀ। ਆ ਦੋ ਰੁਪਏ ਕਿਲੋ ਵਾਲੀ ਕਣਕ ਦੀ ਤਾਂ ਲੋੜ ਆ। ਪੰਜਾਬ ਦੇ ਹਰ ਘਰ 'ਚ ਜਾਓ, ਕਿਰਤੀ ਲੋਕ ਬੈਠੇ ਆ, ਮਿਹਨਤੀ ਲੋਕ ਬੈਠੇ ਆ। ਇੱਥੋਂ ਤੱਕ ਸਾਡੇ ਪਿੰਡਾਂ 'ਚੋਂ ਟੱਬਰ ਵਸਦੇ ਜਿਨ੍ਹਾਂ ਘਰਾਂ 'ਚ ਸਿਆਣੇ ਬੰਦੇ ਨਹੀਂ ਹੈਗੇ, ਪਰ ਉਹ ਜਨਾਨੀਆਂ ਆਪ ਮੁਸ਼ੱਕਤ ਕਰਨ ਡਈਆਂ ਆਪਦੇ ਟੱਬਰ ਪਾਲਣ ਲਈ। ਇਹਨਾਂ ਨੂੰ ਆਹ ਕਣਕਾਂ ਕੁਣਕਾਂ ਦਾਣਿਆਂ ਦੀ ਇਹੋ ਜਿਹੇ ਨਿੱਕੇ ਨਿੱਕੇ ਲਾਲਚਾਂ ਦੀ ਨਹੀਂ ਲੋੜ। ਇਹ ਅਖਲਾਕੀ ਤੇ ਗੈਰਤਮੰਦ ਲੋਕ ਆ। ਭਾਈ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਤੇ ਆਪ ਮੁਹਾਰੇ ਲੋਕ ਨਿਕਲੇ ਇਸੇ ਲਈ ਆ ਵੀ ਰੋਟੀ ਤੇ ਅਸੀਂ ਪੈਦਾ ਕਰ ਲਾਂਗੇ ਮਾੜੀ ਚੰਗੀ, ਪਰ ਜੇ ਸਾਡੇ ਧੀਆਂ ਪੁੱਤਰ ਨਸ਼ਿਆਂ ਦੀ ਅੱਗ ਵਿੱਚ ਝੁਲਸ ਗਏ ਨਾ ਜੀ, ਉਹ ਕਿਸੇ ਨਹੀਂ ਬਚਾਉਣੇ ਅੰਮ੍ਰਿਤਪਾਲ ਤੋਂ ਬਿਨਾਂ। ਪੰਜਾਬ ਦੀ ਗੱਲ ਕੀਤੀ, ਪੰਜਾਬ ਦੇ ਹੱਕ 'ਚ ਭੁਗਤਿਆ, ਨਸ਼ਿਆਂ ਦੇ ਖਿਲਾਫ ਬੋਲਿਆ। ਇਹੋ ਕਾਰਨ ਬਣਿਆ ਨਾ ਵੀ ਉਹਨੂੰ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਅਗਲੇ ਨੇ ਧੱਕ ਕੇ ਸੁੱਟ ਦਿੱਤਾ ਕਿ ਜੇ ਅੱਜ ਉਹਨੂੰ ਨਾ ਕਢਾਇਆ ਗਿਆ ਤੇ ਸੱਚ ਜਾਣਿਓ ਆਉਣ ਵਾਲੇ ਸਮੇਂ 'ਚ ਪੰਜਾਬ ਪ੍ਰਸਤਾਂ ਦੀ ਇਹੋ ਹੀ ਮਾੜੀ ਹਾਲਤ। ਧੜਿਆਂ ਤੋਂ ਉੱਤੇ ਉੱਠੋ। ਤੁਸੀਂ ਘਰੋਂ ਬਾਹਰ ਨਿਕਲਣ ਤੋਂ ਪਹਿਲੋਂ, ਇਹ ਸੋਚਣ ਤੋਂ ਪਹਿਲਾਂ ਵੀ ਅਸੀਂ ਫਲਾਨੀ ਫਿਰਦੇ ਹਾਂ, ਆਪਦੇ ਨਿੱਕੇ ਨਿੱਕੇ ਧੀਆਂ ਪੁੱਤਾਂ ਵੱਲ ਵੇਖੋ ਕਿ ਇਹਨਾਂ ਦੀ ਦਸ਼ਾ ਕੀ ਹੋ ਜੂਗੀ ਉਹਨਾਂ ਰਾਜਨੀਤਿਕ ਹੱਥਾਂ ਦੇ ਵਿੱਚ ਦੁਬਾਰਾ ਜੇ ਸ਼ਕਤੀ ਜਾਂਦੀ ਆ। ਆਪਾਂ ਭਾਈ ਅੰਮ੍ਰਿਤਪਾਲ ਸਿੰਘ ਨਾਲ ਨਾਲ ਖੜੀਏ। ਹਾਂ, ਜੇ ਜਿੱਤਣ ਤੋਂ ਬਾਅਦ ਆ ਵੀ ਉਹ ਸਾਨੂੰ ਲੱਗੂਗਾ ਵੀ ਸਾਡੀਆਂ ਉਮੀਦਾਂ ਤੇ ਖਰਾ ਨਹੀਂ ਉਤਰਿਆ, ਤੇ ਅਸੀਂ ਇਸੇ ਤਰ੍ਹਾਂ ਹੀ ਡਟ ਕੇ ਵਿਰੋਧ ਕਰਾਂਗੇ। ਬਿਲਕੁਲ।
ਸਾਨੂੰ ਭਰੋਸਾ ਸੀ ਅਗਰ ਛੇ ਮਹੀਨੇ ਹੋਰ ਇਸ ਤਰ੍ਹਾਂ ਹੀ ਖਾਲਸਾ ਵੀਰ ਚੱਲਦੀ ਤੇ ਅੱਜ ਇੱਕ ਰੰਗ ਹੋਰ ਹੋਣਾ ਸੀ। ਜਿਹੜੇ ਸਾਡੇ ਲੋਕ ਆ, ਇਹ ਸਾਰੀਆਂ ਹੀ ਪਾਰਟੀਆਂ ਨੂੰ ਵੇਖ ਕੇ ਦੁਖੀ ਹੋਏ ਸੀਗੇ ਔਰ ਦੁਖੀ ਹੈ ਵੀ, ਕਿਉਂਕਿ ਇਹਨਾਂ ਨੇ ਜੋ ਵੀ ਕੀਤਾ ਅਜੇ ਤੱਕ ਸਿਰਫ ਆਪ ਦੀ ਰਾਜਨੀਤੀ ਗਰਮ ਕਰਨ ਵਾਸਤੇ, ਆਪ ਦੀ ਰਾਜਨੀਤੀ ਕਾਇਮ ਰੱਖਣ ਵਾਸਤੇ ਨਸ਼ੇ ਨੂੰ ਬੜੋਤਰੀ ਦਿੱਤੀ। ਇਹਦੇ 'ਚ ਕੋਈ ਦੋ ਰਾਇ ਨਹੀਂ ਗਿਆ।
T V eighty four ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ। ਜੇ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਅੰਦਰ ਇਲੈਕਸ਼ਨ ਦਾ ਦੌਰ ਹੈ, ਤਾਂ ਇਸੇ ਦੇ ਮੱਦੇਨਜ਼ਰ ਖਾਸ ਕਰ ਖਡੂਰ ਸਾਹਿਬ ਹਲਕਾ ਪੰਥਕ ਸੀਟ ਦੇ ਨਾਮ ਦੇ ਨਾਲ ਜਾਣੀ ਜਾਂਦੀ ਹੈ, ਤਾਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਵਾਰਸ ਪੰਜਾਬ ਦੇ ਮੁਖੀ ਭਾਈ ਅੰਮ੍ਰਿਤਪਾਲ ਸਿੰਘ ਦੀ ਚੋਣ ਕੀਤੀ ਗਈ ਹੈ। ਔਰ ਔਰ ਖਾਸ ਕਰ ਜਿਹੜਾ ਵਿਧਾਨ ਸਭਾ ਹਲਕਿਆਂ ਦੇ ਅੰਦਰ ਤਕਰੀਬਨ ਜਿਹੜੇ ਨੌ ਹਲਕੇ ਪੈਂਦੇ ਨੇ ਖਡੂਰ ਸਾਹਿਬ ਦੇ ਅੰਦਰ, ਤਾਂ ਅਜਿਹੇ ਦੇ ਵਿੱਚ ਸਰਗਰਮੀ ਨਜ਼ਰ ਆ ਰਹੀ ਹੈ, ਜਿੱਥੇ ਵੱਖ-ਵੱਖ ਪਾਰਟੀਆਂ ਦੇ ਵੱਲੋਂ ਵੱਖ-ਵੱਖ ਤਰੀਕਿਆਂ ਦੇ ਨਾਲ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ, ਤਾਂ ਉੱਥੇ ਹੀ ਖਡੂਰ ਸਾਹਿਬ ਹਲਕੇ ਦੇ ਸਭ ਤੋਂ ਵੱਡੇ ਵੋਟ ਵਾਲੇ ਪਿੰਡ ਸਭਰਾ ਦੇ ਵਿੱਚ ਵੀ ਇੱਕ ਚੋਣ ਦਫ਼ਤਰ ਖੁੱਲ ਚੁੱਕਾ ਹੈ। ਨੌਜਵਾਨਾਂ ਦੇ ਵੱਲੋਂ ਜਾਂ ਜਿਹੜੇ ਇੱਥੇ ਨੁਮਾਇੰਦੇ ਸਾਹਿਬਾਨ ਨੇ ਉਹਨਾਂ ਦੇ ਵੱਲੋਂ ਲਗਾਤਾਰ ਪਿੰਡਾਂ ਦੇ ਵਿੱਚ ਵਿਚਰ ਕੇ, ਇਲਾਕਿਆਂ ਦੇ ਵਿੱਚ ਵਿਚਰ ਕੇ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਇਸੇ ਨੂੰ ਲੈ ਕੇ ਮੇਰੇ ਪਿਛਲੇ ਪਾਸੇ ਜਿੱਥੇ ਤਸਵੀਰਾਂ ਦੇਖ ਸਕਦੇ ਹੋ ਕਿ ਜਿੱਥੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਤਸਵੀਰ ਲੱਗੀ ਹੋਈ ਹੈ, ਤਾਂ ਉੱਥੇ ਅੰਮ੍ਰਿਤਪਾਲ ਸਿੰਘ ਦੇ ਨਾਲ ਦੀਪ ਸਿੱਧੂ ਦੀ ਵੀ ਤਸਵੀਰ ਇਹਨਾਂ ਤਮਾਮ ਸਾਰੀਆਂ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੀ ਹੈ। ਨੌਜਵਾਨ ਬੈਠੇ ਹੋਏ ਨੇ, ਬਜ਼ੁਰਗ ਸਾਹਿਬਾਨ ਬੈਠੇ ਨੇ, ਤਾਂ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਖਾਸ ਕਰ ਕਿ ਪਿੰਡ ਵਾਲੇ ਲੋਕ ਭਾਈ ਅੰਮ੍ਰਿਤਪਾਲ ਸਿੰਘ ਦੇ ਇਲੈਕਸ਼ਨ ਲੜਨ ਨੂੰ ਲੈ ਕੇ ਚੋਣ ਦੇ ਮੱਦੇਨਜ਼ਰ ਤਮਾਮ ਸਾਰੀਆਂ ਚੀਜ਼ਾਂ ਦੇ ਬਾਬਤ ਕਿਸ ਤਰੀਕੇ ਦੇ ਨਾਲ ਸੋਚਦੇ ਨੇ। ਕਵੀਸ਼ਰ ਭਾਈ ਅਮਰਜੀਤ ਸਿੰਘ ਮੇਰੇ ਨਾਲ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਵਾਗਤ ਹੈ ਜੀ ਸਭ ਤੋਂ ਪਹਿਲਾਂ।
ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਸਤਿਕਾਰ ਆ ਵੀ ਤੁਸੀਂ ਸਾਡੀ ਗੱਲ ਸੁਣ ਲਈ, ਸਾਡੇ ਕੋਲ ਆਏ ਜੀ। ਜੀ ਆਇਆਂ
ਜੀ। ਭਾਈ ਸਾਹਿਬ, ਸਭ ਤੋਂ ਪਹਿਲਾਂ ਮੁੱਢਲੇ ਰੂਪ ਦੇ ਵਿੱਚ ਸਵਾਲ ਹੈ, ਜਿਸ ਤਰੀਕੇ ਦੇ ਨਾਲ ਵਾਰਸ ਪੰਜਾਬ ਦੇ ਮੁਖੀ ਅੰਮ੍ਰਿਤਪਾਲ ਸਿੰਘ ਦਾ ਇਲੈਕਸ਼ਨ ਦੇ ਵਿੱਚ ਉਤਰਨ ਦੇ ਨਾਲ ਸਿਆਸੀ ਮਾਹੌਲ ਹੈ ਉਹਦੇ ਵਿੱਚ ਵੱਡੀ ਤਬਦੀਲੀ ਨਜ਼ਰ ਆ ਰਹੀ ਹੈ। ਇਉਂ ਜਾਪਦਾ ਹੈ ਗਰਾਊਂਡ ਦੇ ਉੱਪਰ ਜਿਵੇਂ ਇੱਕ ਪਾਸੜ ਮਾਹੌਲ ਹੋ ਗਿਆ ਹੋਵੇ, ਪਰ ਪਿੰਡ ਦੇ ਵਿੱਚ ਚੋਣ ਦਫ਼ਤਰ ਵੀ ਖੁੱਲ ਚੁੱਕਾ ਹੈ ਤੇ ਦੂਜੀਆਂ ਜਿਹੜੀਆਂ ਸਿਆਸੀ ਧਿਰਾਂ ਦੀਆਂ ਪਾਰਟੀਆਂ ਦੇ ਦਫ਼ਤਰ ਨੇ ਜਾਂ ਉਹਨਾਂ ਦੇ ਜਿਹੜੇ ਵਰਕਰ ਸਾਹਿਬਾਨ ਨੇ ਉਹ ਪਿੱਛੇ ਨਜ਼ਰ ਆ ਰਹੇ ਨੇ।
ਹੂੰ ਹੂੰ
ਤਮਾਮ ਸਾਰੇ ਪੱਖਾਂ ਨੂੰ ਕਿਵੇਂ ਦੇਖਦੇ ਹੋ ਜੀ?
ਵੇਖੋ ਜੀ, ਜਿਹੜੀ ਇਹ ਇਲੈਕਸ਼ਨ ਹੈ ਨਾ ਐਤਵਾਰ ਵਾਲੀ, ਇਹ ਜਿਹੜੀਆਂ ਪਹਿਲਾਂ ਇਲੈਕਸ਼ਨਾਂ ਹੋਈਆਂ ਵਾ ਜਾਂ ਪਹਿਲਾਂ ਦਾ ਇੱਕ ਮਾਹੌਲ ਸੀ, ਉਹਦੇ ਨਾਲੋਂ ਇੱਕ ਅਲੱਗ ਮਾਹੌਲ ਹੈ। ਉਹਦਾ ਇੱਕ ਕਾਰਨ ਆ ਵੀ ਇਸ ਇਲੈਕਸ਼ਨ ਦੇ ਨਾਲ ਲੋਕਾਂ ਦੀਆਂ ਦਿਲੀ ਭਾਵਨਾਵਾਂ ਜੁੜੀਆਂ ਵਾ, ਲੋਕਾਂ ਦੇ ਦਿਲੀ ਜਜ਼ਬਾਤ ਜੁੜੇ ਆ। ਜਿਹੜੇ ਦਿਨ ਸਾਨੂੰ ਮਾੜਾ ਜਿਹਾ ਪਤਾ ਲੱਗਾ ਵੀ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਇਲੈਕਸ਼ਨ ਲੜਨੀ ਆ, ਅਸੀਂ ਅੰਮ੍ਰਿਤਸਰ ਸਾਹਿਬ ਜਾ ਕੇ ਉਹਨਾਂ ਦੇ ਮਾਤਾ ਪਿਤਾ ਨੂੰ ਮਿਲ ਕੇ ਕਿਹਾ ਵੀ ਜੇ ਇਹਨਾਂ ਇਲੈਕਸ਼ਨ ਲੜਨੀ ਆ ਤੇ ਅਸੀਂ ਪੂਰਨ ਸਪੋਰਟ ਦੇ ਵਿੱਚ ਆ।
ਹੂੰ
ਸਾਡੇ ਤੋਂ ਬਾਅਦ ਆ ਸਾਡੇ ਨੌਜਵਾਨ ਤੁਰੇ ਆ, ਸਾਡਾ ਸਾਰਾ ਪਿੰਡ ਤੁਰਿਆ। ਔਰ ਇਹ ਜਿਹੜੀ ਇਲੈਕਸ਼ਨ ਆ ਨਾ, ਇਹਨੇ ਇੱਕ ਵੱਡਾ ਇਤਿਹਾਸ ਸਿਰਜਣਾ ਵਾ ਇਸ ਵਾਰ। ਭਾਈ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਕਹੇ ਦਾ ਸਾਡੇ ਸਾਰੇ ਪਿੰਡ ਜਿਹੜੇ ਘਰ 'ਚ ਅਸੀਂ ਜਾਂਦੇ ਹਾਂ ਸਵੇਰ ਦਾ ਨਾ, ਅਸੀਂ ਰੂਟ ਮਿੱਥ ਕੇ ਘਰ ਘਰ ਜਾ ਕੇ ਲੋਕਾਂ ਨੂੰ ਬੇਨਤੀ ਕਰ ਰਹੇ ਹਾਂ ਵੀ ਆਪਾਂ ਭਾਈ ਅੰਮ੍ਰਿਤਪਾਲ ਸਿੰਘ ਦੀ ਮਦਦ ਕਰੀਏ, ਉਹਨੂੰ ਵੋਟਾਂ ਪਾਓ। ਲੋਕ ਆਪ ਮੁਹਾਰੇ ਤਿਆਰ ਹੋ ਕਹਿੰਦੇ ਵੀ ਤੁਸੀਂ ਨਾ ਵੀ ਕਹਿੰਦੇ, ਸਾਡੀਆਂ ਭਾਵਨਾਵਾਂ ਹੀ ਇਸ ਗੱਲ ਦੇ ਨਾਲ ਜੁੜੀਆਂ ਸੀ, ਕਿਉਂਕਿ ਸਾਡੇ ਨੌਜਵਾਨਾਂ ਨੂੰ ਉਹ ਮੁੰਡਾ ਨਸ਼ਿਆਂ ਦੀ ਦਲਦਲ ਚੋਂ ਬਾਹਰ ਕੱਢਣ ਵਾਸਤੇ ਸਿਰ ਯਤਨ ਕਰ ਰਿਹਾ ਸੀ, ਇਸ ਕਰਕੇ ਅਸੀਂ ਉਹਦੀ ਮਦਦ ਕਰਨੀ ਕਰਨੀ ਹੈ।
ਨੌਜਵਾਨਾਂ ਵਾਸਤੇ ਇਨਕਲਾਬ ਆਇਆ।
ਬਿਲਕੁਲ ਬਿਲਕੁਲ ਬਿਲਕੁਲ, ਇਹ ਬੜੀ ਵੱਡੀ ਕ੍ਰਾਂਤੀਕਾਰੀ ਪੈੜ ਪੈਣੀ ਹੈ। ਵੇਖੋ ਜੀ, ਇੱਥੇ ਗੁਟਕੇ ਹੱਥਾਂ 'ਚ ਲੈ ਕੇ ਰਾਜਨੀਤਿਕ ਧਿਰਾਂ ਨੇ ਸਹੁੰਆਂ ਖਾਧੀਆਂ, ਕਿ ਨਸ਼ਾ ਖਤਮ ਕਰ ਦਿਆਂਗੇ। ਬਿਲਕੁਲ ਕਿਸੇ ਗੌਰ ਨਹੀਂ ਕੀਤਾ, ਕੋਈ ਨਸ਼ਾ ਨਹੀਂ ਖਤਮ ਹੋਇਆ। ਇਸ ਨੌਜਵਾਨ ਦੇ ਨਾਲ ਲੋਕਾਂ ਦੀ ਦਿਲੀ ਹਮਦਰਦੀ ਇਸ ਕਰਕੇ ਜੁੜੀ ਕਿ ਉਹਦੀ ਸੋਚ ਪੰਜਾਬ ਪ੍ਰਸਤ ਆ। ਉਹ ਬੰਦੇ ਨੇ ਗਰਾਊਂਡ ਉੱਤੇ ਆ ਕੇ ਨਸ਼ਿਆਂ ਦੇ ਖਿਲਾਫ ਮੁਹਿੰਮ ਵਿੱਢ ਕੇ ਲੋਕਾਂ ਨੂੰ ਵਿਖਾਇਆ ਵੀ ਨਸ਼ਾ ਖਤਮ ਕੀਤਾ ਜਾ ਸਕਦਾ ਵਾ। ਉਹਦੇ ਵੀ ਤਰੀਕੇ ਆ, ਲੋਕਾਂ ਨੇ ਉਹਦਾ ਸਾਥ ਦਿੱਤਾ, ਸਪੋਰਟ ਕੀਤੀ। ਜਿਹੜੇ ਜਿਹੜੇ ਨਸ਼ਿਆਂ ਦੀ ਦਲਦਲ 'ਚ ਨੌਜਵਾਨ ਫਸ ਚੁੱਕੇ ਸੀ, ਉਹਨਾਂ ਲਈ ਉਹਨੇ ਵਿਸ਼ੇਸ਼ ਪ੍ਰੋਗਰਾਮ ਕੇ ਉੱਥੇ ਉਹਨਾਂ ਦੇ ਸੇਵਾ ਸੰਭਾਲ ਦਾ ਪ੍ਰਬੰਧ ਕੀਤਾ ਤੇ ਉਹਨਾਂ ਨੂੰ ਨਸ਼ਿਆਂ ਤੋਂ ਵਰਜ ਕੇ ਤੇ ਅੰਮ੍ਰਿਤ ਛਕਾ ਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਨਾਲ ਜੋੜਿਆ। ਇਹ ਦੇਣ ਹੈ ਉਹਦੀ।
ਲੱਗਦਾ ਕਿ ਅੰਮ੍ਰਿਤਪਾਲ ਸਿੰਘ ਦੇ ਰਾਜਨੀਤੀ ਦੇ ਵਿੱਚ ਐਂਟਰੀ ਤੋਂ ਬਾਅਦ ਜਿਹੜੀ ਪੰਥਕ ਪੋਲਿਟਿਕਸ ਹੈ ਉਹ ਉਹਨੂੰ ਪਾਵਰ ਮਿਲੇਗੀ, ਉਹ ਵੀ ਅਗਾਂਹ ਵਧੂ ਕਦਮ ਚੱਕ ਕੇ ਭਵਿੱਖ ਦੇ ਵਿੱਚ ਵੀ ਕੋਈ ਪੰਜਾਬ ਦੇ ਵਾਸਤੇ ਕੋਈ ਬਲੂ ਪ੍ਰਿੰਟ ਲਿਆ ਸਕਦੀ ਹੈ?
ਵੇਖੋ ਜੀ, ਜਿਸ ਤਰ੍ਹਾਂ ਜੀ ਆਪਾਂ ਪੰਥਕ ਧਿਰਾਂ ਦੀ ਜੇ ਗੱਲ ਕਰੀਏ, ਸਾਰੇ ਅੱਡੋ ਅੱਡੀ ਦਾਅਵਾ ਕਰੀ ਜਾਂਦੇ ਵੀ ਅਸੀਂ ਪੰਥਕ ਪਰਿਵਾਰਾਂ ਦੇ ਹਾਂ ਜਾਂ ਅਸੀਂ ਪੰਥਕ ਹਾਂ, ਸਾਡੀ ਵਿਚਾਰਧਾਰਾ ਪੰਥਕ ਆ। ਕਈ ਤੇ ਲੜ ਲੜ ਗਲ ਪੈ ਪੈ ਢੰਡੋਰਾ ਪਿੱਟਣ ਡਏ ਸਾਡੇ ਵਰਗਾ ਪੰਥਕ ਕੋਈ ਨਹੀਂ। ਪਰ ਮੈਨੂੰ ਇੰਝ ਲੱਗਦਾ ਵੀ ਜਿੱਦਣ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਆਊਗਾ ਨਾ, ਪੰਜਾਬ ਦੀ ਧਰਤੀ ਤੇ ਇੱਕ ਨਵੀਂ ਧਿਰ ਹੋਂਦ ਵਿੱਚ ਆਊਗੀ, ਜਿਹੜੀ ਪੁਰਾਤਨ ਜਿਹੜੀਆਂ ਲਾਲਾ ਲਾਲਾ ਕਰਨ ਵਾਲੀਆਂ ਪੰਥਕ ਧਿਰਾਂ ਉਹਨਾਂ ਨਾਲੋਂ ਵੱਡੀ ਪੰਥਕ ਸਾਬਤ ਹੋਊਗੀ। ਇਹ ਵਿਸ਼ਵਾਸ ਹੈ ਸਾਡਾ। ਇਸੇ ਭਰੋਸੇ ਦੇ ਨਾਲ ਸਾਡਾ ਸਾਰਾ ਪਿੰਡ ਐਨ ਇਕਜੁੱਟ ਹੋ ਕੇ ਧੜਿਆਂ ਤੋਂ, ਜਥੇਬੰਦੀਆਂ ਤੋਂ, ਗੁੱਟਾਂ ਤੋਂ ਉੱਪਰ ਉੱਠ ਕੇ ਮਤਲਬ ਕਿ ਨੌਜਵਾਨਾਂ ਦੇ ਕਾਫਲੇ ਦੇ ਮਗਰ ਤੁਰਿਆ।
ਖਾਸ ਕਰ ਇੱਕ ਵੱਡਾ ਸਵਾਲ ਹੁੰਦਾ ਹੈ ਜਦੋਂ ਪੰਥਕ ਪੋਲਿਟਿਕਸ ਕੀਤੀ ਜਾਂਦੀ ਹੈ ਤਾਂ ਦੂਜੇ ਪਾਸੇ ਪੰਜਾਬ ਪੋਲਿਟਿਕਸ ਹੁੰਦੀ ਹੈ, ਦੋਨਾਂ ਦੇ ਵਿੱਚ ਬਹੁਤ ਵੱਡਾ ਅੰਤਰ ਮੰਨਿਆ ਜਾਂਦਾ ਹੈ।
ਹੂੰ
ਤਾਂ ਜਿਹੜੀ ਪੰਜਾਬ ਪੋਲਿਟਿਕਸ ਆ ਜਾਂ ਜਿਹੜੀਆਂ ਸੱਤਾਧਾਰੀ ਧਿਰਾਂ ਜਾਂ ਇਸ ਤੋਂ ਪਹਿਲਾਂ ਜਿਹੜੀਆਂ ਪੰਜਾਬ ਦੇ ਉੱਪਰ ਕਾਬਜ਼ ਸੱਤਾ ਤੇ ਧਿਰਾਂ ਰਹੀਆਂ ਨੇ, ਤਾਂ ਉਹਨਾਂ ਦੇ ਵੱਲੋਂ ਆਟਾ, ਕਣਕ, ਦਾਲ ਇਸ ਤਰ੍ਹਾਂ ਦੀ ਫ੍ਰੀ ਦੇ ਮੁਫਤਖੋਰੀ ਤੇ ਨਾਲ ਨਾਲ ਹਜ਼ਾਰ ਰੁਪਇਆ ਪੈਨਸ਼ਨਾਂ ਦੀਆਂ ਗੱਲਾਂ ਹੁੰਦੀਆਂ ਨੇ। ਇੱਕ ਪਾਸੇ ਉਹ ਪੋਲਿਟਿਕਸ ਰਹਿ ਜਾਂਦੀ ਹੈ ਤੇ ਇੱਕ ਪਾਸੇ ਅੰਮ੍ਰਿਤਪਾਲ ਸਿੰਘ ਦੇ ਇਲੈਕਸ਼ਨ ਦੇ ਵਿੱਚ ਨਿੱਤਰਨ ਨੂੰ ਲੈ ਕੇ ਨੌਜਵਾਨਾਂ ਦੇ ਨਾਲ ਨਾਲ ਤਮਾਮ ਸਾਰੇ ਵਰਗਾਂ ਦੇ ਵੱਲੋਂ ਹਮਾਇਤ ਕੀਤੀ ਜਾ ਰਹੀ ਹੈ। ਤਾਂ ਇਹ ਜਿਹੜੇ ਨੌਜਵਾਨ ਨਵੇਂ ਜੁੜ ਰਹੇ ਨੇ, ਫਿਰ ਅਸਲ ਦੇ ਵਿੱਚ ਇਹ ਕਿਹੜੀ ਉਮੀਦ ਲੈ ਕੇ ਨਾਲ ਚੱਲੇ ਨੇ?
ਇਹ ਵੱਡੀ ਉਮੀਦ ਤੇ ਹੋਏ ਕਿ ਪੰਜਾਬ ਦੀ ਮੁੱਖ ਸਮੱਸਿਆ ਨਸ਼ਾ ਆ, ਬੇਰੁਜ਼ਗਾਰੀ ਨਾਲੋਂ ਵੀ।
ਹੂੰ
ਆਹ ਦੋ ਰੁਪਈਏ ਕਿੱਲੋ ਵਾਲੀ ਕਣਕ ਦੀ ਤਾਂ ਲੋੜ ਆ। ਪੰਜਾਬ ਦੇ ਹਰ ਘਰ 'ਚ ਜਾਓ, ਕਿਰਤੀ ਲੋਕ ਬੈਠੇ ਆ, ਮਿਹਨਤੀ ਲੋਕ ਬੈਠੇ ਆ। ਇੱਥੋਂ ਤੱਕ ਸਾਡੇ ਪਿੰਡਾਂ 'ਚੋਂ ਟੱਬਰ ਵਸਦੇ ਜਿਨ੍ਹਾਂ ਘਰਾਂ 'ਚ ਸਿਆਣੇ ਬੰਦੇ ਨਹੀਂ ਹੈਗੇ, ਪਰ ਉਹ ਜਨਾਨੀਆਂ ਆਪ ਮੁਸ਼ੱਕਤ ਕਰਨ ਡਈਆਂ ਆਪਦੇ ਟੱਬਰ ਪਾਲਣ ਲਈ।
ਹੂੰ
ਇਹਨਾਂ ਨੂੰ ਆਹ ਕਣਕਾਂ ਕੁਣਕਾਂ ਦਾਣਿਆਂ ਦੀ ਇਹੋ ਜਿਹੇ ਨਿੱਕੇ ਨਿੱਕੇ ਲਾਲਚਾਂ ਦੀ ਨਹੀਂ ਲੋੜ। ਇਹ ਅਖਲਾਕੀ ਤੇ ਗੈਰਤਮੰਦ ਲੋਕ ਆ। ਭਾਈ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਤੇ ਆਪ ਮੁਹਾਰੇ ਲੋਕ ਨਿਕਲੇ ਇਸੇ ਲਈ ਆ ਵੀ ਰੋਟੀ ਤੇ ਅਸੀਂ ਪੈਦਾ ਕਰ ਲਾਂਗੇ ਮਾੜੀ ਚੰਗੀ, ਪਰ ਜੇ ਸਾਡੇ ਧੀਆਂ ਪੁੱਤਰ ਨਸ਼ਿਆਂ ਦੀ ਅੱਗ ਵਿੱਚ ਝੁਲਸ ਗਏ ਨਾ ਜੀ, ਉਹ ਕਿਸੇ ਨਹੀਂ ਬਚਾਉਣੀ ਅੰਮ੍ਰਿਤਪਾਲ ਤੋਂ ਬਿਨਾਂ। ਇਸੇ ਉਮੀਦ ਦੇ ਨਾਲ ਜੁੜੇ ਆ। ਜਿਹੜੀ ਤੁਸੀਂ ਪੰਜਾਬ ਪੋਲਿਟਿਕਸ ਦੀ ਗੱਲ ਕਰਦੇ ਹੋ, ਉਹਨਾਂ ਲਾਰੇ ਹੀ ਲਾ ਛੱਡੇ ਲੋਕਾਂ ਨੂੰ, ਕੀਤਾ ਕੀ ਆ? ਲੋਕਾਂ ਦੇ ਅੱਖਾਂ 'ਚ ਘੱਟਾ ਪਾਇਆ ਵਾ। ਪੰਜ ਮਿੰਟਾਂ 'ਚ ਐਮ ਐਸ ਪੀ ਦਿੰਦੇ ਰਹੇ। ਅਗਲੇ ਪੰਜਾਬ ਦਾ ਮੌਜੂਦਾ ਮੁੱਖ ਮੰਤਰੀ, ਮੈਂ ਉਹਦੀ ਵੀਡੀਓ ਸੁਣੀ, ਉਹਨੇ ਦਾਅਵਾ ਕੀਤਾ ਵੀ ਅਸੀਂ ਬਾਈ ਦੀਆਂ ਬਾਈ ਫਸਲਾਂ ਤੇ ਐਮ ਐਸ ਪੀ ਦਿਆਂਗੇ, ਸਾਡੇ ਹੱਥਾਂ 'ਚ ਤਾਕਤ ਦਿਓ। ਦਿੱਤੀ ਹੈ ਲੋਕਾਂ ਨੂੰ। ਲੋਕ ਤੇ ਮਾਣ ਕਰਦੇ ਆ। ਜਿਹੜਾ ਅਗਲੇ ਲਲਕਾਰਾ ਮਾਰਦਾ, ਪੰਜਾਬ ਦੇ ਲੋਕੋ ਮੈਂ ਤੁਹਾਡੇ ਹੱਕ 'ਚ ਭੁਗਤੂੰਗਾ, ਇਹ ਤੇ ਲੋਕ ਮਰਨ ਤੱਕ ਜਾਂਦੇ ਉਹਦੇ ਲਈ, ਪਰ ਵਿਸ਼ਵਾਸਘਾਤ ਕੀਤਾ ਜਾਂਦਾ ਹੈ। ਤੇ ਸਾਨੂੰ ਇਹ ਆਸਾਂ ਆ ਵੀ ਉਹ ਨੌਜਵਾਨ ਵਿਸ਼ਵਾਸਘਾਤ ਨਹੀਂ ਕਰੂਗਾ ਪੰਜਾਬ ਦੇ ਲੋਕਾਂ ਦੇ ਨਾਲ। ਕਿ ਆਪਣੇ ਗਰਾਊਂਡ ਉੱਤੇ ਆਪਦੇ ਤੇ ਮੁਸੀਬਤ ਝੱਲਦੀ ਆ, ਪੰਜਾਬ ਦੇ ਪੱਖ ਵਿੱਚ ਭੁਗਤਦੀ ਆ। ਇਹ ਗੱਲ ਛੋਟੀ ਨਹੀਂ, ਬਹੁਤ ਵੱਡੀ ਗੱਲ ਹੈ। ਸੁੱਖ ਦੀ ਜ਼ਿੰਦਗੀ ਜਿਉਂਦਾ ਹੈ ਆਰਾਮ ਦੇ ਨਾਲ, ਉਹਨੇ ਕੀ ਲੈਣਾ ਹੈ? ਪੰਜਾਬ ਦੀ ਗੱਲ ਕੀਤੀ, ਪੰਜਾਬ ਦੇ ਹੱਕ 'ਚ ਭੁਗਤਿਆ, ਨਸ਼ਿਆਂ ਦੇ ਖਿਲਾਫ ਬੋਲਿਆ। ਇਹੋ ਕਾਰਨ ਬਣਿਆ ਨਾ ਕਿ ਉਹਨੂੰ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਅਗਲੇ ਨੇ ਧੱਕ ਕੇ ਸੁੱਟ ਦਿੱਤਾ ਕਿ ਜੇ ਅੱਜ ਉਹਨੂੰ ਨਾ ਕਢਾਇਆ ਗਿਆ ਤੇ ਸੱਚ ਜਾਣਿਓ ਆਉਣ ਵਾਲੇ ਸਮੇਂ 'ਚ ਪੰਜਾਬ ਪ੍ਰਸਤਾਂ ਦੀ ਇਹਦੋਂ ਵੀ ਮਾੜੀ ਹਾਲਤ ਹੋਊ।
ਐਨ ਐਸ ਏ ਵਰਗੀ ਜਿਹੜੀ ਸਖਤ ਧਾਰਾ ਅੰਮ੍ਰਿਤਪਾਲ ਸਿੰਘ ਦੇ ਸਮੇਤ ਤਮਾਮ ਸਾਰੇ ਨੌਜਵਾਨਾਂ ਤੇ ਲੱਗੀ ਹੈ, ਤਾਂ ਲੋਕਾਂ ਦੇ ਮਨਾਂ ਦੇ ਵਿੱਚ ਇਸ ਜ਼ਿਆਦਤੀ ਨੂੰ ਲੈ ਕੇ ਰੋਸ ਨਜ਼ਰ ਆਉਂਦਾ ਤੁਹਾਨੂੰ?
ਬਿਲਕੁਲ ਆਉਂਦਾ ਹੈ ਜੀ। ਵੇਖੋ, ਮੈਨੂੰ ਦੱਸੋ ਅੰਮ੍ਰਿਤਪਾਲ ਸਿੰਘ ਦਾ ਕਸੂਰ ਕੀ ਆ? ਕੋਈ ਉਹਨੇ ਬੰਦੇ ਮਾਰੇ ਆ ਜਾਂ ਕਿਤੇ ਅੱਗਾਂ ਲਾਈਆਂ ਜਾਂ ਨੁਕਸਾਨ ਕੀਤਾ? ਏਡੀਆਂ ਸਖਤ ਧਾਰਾਵਾਂ ਵੱਡੇ ਵੱਡੇ ਜਿਹੜੇ ਲੋਕ ਅਪਰਾਧ ਕਰਦੇ ਉਹਨਾਂ ਤੇ ਬਣਦੀਆਂ। ਇਹਦਾ ਤੇ ਕਸੂਰ ਹੀ ਕੋਈ ਨਹੀਂਗਾ। ਮੁਲਾਂਕਣ ਕਰਕੇ ਵੇਖੋ ਤੁਸੀਂ ਪੜ੍ਹੇ ਲਿਖੇ ਨੌਜਵਾਨ ਜੀ। ਤੇ ਇਹੋ ਕਾਰਨ ਆ ਵੀ ਲੋਕਾਂ ਦੀ ਦਿਲੀ ਹਮਦਰਦੀ ਜਿਹੜੀ ਆ ਉਹ ਧੜਿਆਂ ਤੋਂ ਉੱਪਰ ਉੱਠ ਕੇ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਬਣੀ।
ਤੇ ਇਹ ਖਾਸ ਕਰ ਵੱਡਾ ਪੰਜਾਬ ਦੇ ਬੁੱਧੀਜੀਵੀਆਂ ਦਾ ਸਵਾਲ ਹੁੰਦਾ ਕਿ ਪੰਜਾਬ ਦੀਆਂ ਜਿਹੜੀਆਂ ਚੁਣੌਤੀਆਂ ਨੇ ਉਹਨਾਂ ਦਾ ਹੱਲ ਓਨਾ ਤੱਕ ਨਹੀਂ ਲੱਭਿਆ ਜਾ ਸਕਦਾ ਜਦੋਂ ਤੱਕ ਪੰਥਕ ਪੋਲਿਟਿਕਸ ਕਰਨ ਵਾਲੇ ਲੀਡਰ ਮੈਦਾਨ ਅਖਾੜੇ ਦੇ ਵਿੱਚ ਜਿੱਤ ਪ੍ਰਾਪਤ ਕਰਕੇ ਉਹਨਾਂ ਤਮਾਮ ਸਾਰੇ ਕਟਹਿਰਿਆਂ ਦੇ ਵਿੱਚ ਨਹੀਂ ਜਾਂਦੇ। ਤਾਂ ਕੀ ਲੱਗਦਾ ਕਿ ਵੱਖ-ਵੱਖ ਧਿਰਾਂ ਦੇ ਵੱਲੋਂ, ਵਿਰਸਾ ਸਿੰਘ ਵਲਟੋਹਾ ਅਕਾਲੀ ਦਲ ਤੋਂ ਨੇ, ਉਹ ਕਹਿੰਦੇ ਮੈਂ ਪੰਥ ਵਾਸਤੇ ਕੁਰਬਾਨੀ ਕੀਤੀ ਹੈ, ਮੈਂ ਪੰਥਕ ਹਾਂ। ਕੁਲਬੀਰ ਸਿੰਘ ਜੀਰਾ ਕਾਂਗਰਸ ਤੋਂ ਨੇ, ਉਹ ਕਹਿੰਦੇ ਨੇ ਮੇਰਾ ਪਿਛੋਕੜ ਪੰਥਕ ਹੈ ਤੇ ਮੈਂ ਵੀ ਪੰਥ ਦੀ ਖਾਤਰ ਚੋਣ ਅਖਾੜੇ ਦੇ ਵਿੱਚ ਆਇਆ। ਫਿਰ ਲੋਕ ਅਸਲ ਦੇ ਵਿੱਚ ਪੰਥਕ ਮੰਨਣ ਕਿਹਨੂੰ?
ਮੇਰੀ ਗੱਲ ਸੁਣੋ, ਮੈਂ ਵੀ ਪੰਥਕ ਆ, ਮੇਰਾ ਪਿਓ ਵੀ ਪੰਥਕ ਸੀ। ਸਾਡੀਆਂ ਦੋ ਪੀੜ੍ਹੀਆਂ ਦੀ ਦੇਣ ਆ ਪੰਥ ਨੂੰ, ਪਰ ਅਸੀਂ ਪੰਥ ਨੂੰ ਅਹਿਸਾਨ ਥੋੜ੍ਹੀ ਕਰਨਾ ਇਸ ਗੱਲ ਦਾ। ਜੇ ਅਸੀਂ ਪੰਥ ਦੇ ਹਿੱਤ 'ਚ ਖਲੋਤੇ ਹਾਂ, ਪੰਥ ਦੇ ਹੱਕ 'ਚ ਭੁਗਤੇ ਹਾਂ, ਪੰਥ ਨੇ ਸਾਨੂੰ ਇੱਜ਼ਤ ਦਿੱਤੀ ਆ, ਪੰਥ ਨੇ ਸਾਨੂੰ ਮਾਣ ਦਿੱਤਾ, ਸਨਮਾਨ ਦਿੱਤਾ। ਅਸੀਂ ਪੰਥ ਦੀ ਬਖਸ਼ੀਸ਼ ਰੂਪੀ ਰੋਟੀ ਖਾਂਦੇ ਹਾਂ, ਹੋਰ ਸਾਨੂੰ ਪੰਥ ਕੀ ਦੇ ਦੇ? ਇਹਨਾਂ ਨੂੰ ਜਿਤਾਇਆ ਲੋਕਾਂ ਨੇ ਵੋਟਾਂ ਪਾ ਪਾ ਕੇ, ਇਹਨਾਂ ਨੂੰ ਤੇ ਰਜਾ ਦਿੱਤਾ ਵਾ। ਇਹ ਅਜੇ ਵੀ ਝੋਲੀ ਅੱਡ ਕੇ ਭਿਖਾਰੀ ਬਣੇ ਫਿਰਦੇ ਆ। ਹੁਣ ਤੇ ਭਾਈ ਪੰਥ ਮੌਕਾ ਦਊਗਾ ਅੰਮ੍ਰਿਤਪਾਲ ਸਿੰਘ ਨੂੰ। ਇਹ ਇਹਨਾਂ ਦੇ ਹੱਕ 'ਚ ਭੁਗਤ ਕੇ ਵੇਖ ਲਿਆ ਲੋਕਾਂ ਨੇ।
ਆਮ ਲੋਕ ਤੇ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਕਰ ਰਹੇ ਆ, ਪਰ ਜਿਹੜੇ ਵੱਡੇ ਧੜੇ ਮੰਨੇ ਜਾਂਦੇ ਨੇ, ਜਿਨ੍ਹਾਂ ਨੂੰ ਪੰਥ ਦੇ ਥੰਮ ਮੰਨਿਆ ਜਾਂਦਾ, ਜਿਨ੍ਹਾਂ ਦੇ ਕੋਲੇ ਬਹੁਤ ਵੱਡਾ ਕੇਡਰ ਮੰਨਿਆ ਜਾਂਦਾ ਹੈ, ਫਿਰ ਉਹਨਾਂ ਦੇ ਵੱਲੋਂ ਸਪੋਰਟ ਹੋਊਗੀ ਅੰਮ੍ਰਿਤਪਾਲ ਸਿੰਘ ਦੀ?
ਬਿਲਕੁਲ ਕੋਈ ਬੰਦਾ ਵੱਡਾ ਜਿਹੜਾ ਪਿੰਡ ਪੱਧਰ ਤੇ ਆਪਦੇ ਆਪ ਨੂੰ ਸਮਝਦਾ ਵੀ ਮੈਂ ਬਹੁਤ ਵੱਡਾ ਸਿਆਸਤਦਾਨ ਹਾਂ, ਉਹ ਧਰਮ ਧਿਆ ਨਾ ਕਹਿੰਦਾ ਵੀ ਮੇਰਾ ਮੁੰਡਾ ਮੇਰੇ ਆਖੇ ਲੱਗ ਕੇ ਅੱਗੇ ਵੋਟ ਪਾਊਗਾ, ਨਹੀਂ ਪਾਉਣੀ ਦੇਣੀ।
ਹੂੰ
ਬਿਲਕੁਲ ਬੱਚੇ ਸੁਤੰਤਰ ਹੋ ਕਹਿੰਦੇ ਬਾਪੂ ਤੂੰ ਜਿੱਧਰ ਮਰਜ਼ੀ ਧੱਕੇ ਖਾ, ਅਸੀਂ ਤੇ ਵੋਟਾਂ ਪਾਉਣੀਆਂ ਭਾਈ ਅੰਮ੍ਰਿਤਪਾਲ।
ਨੌਜਵਾਨ ਮੁੰਡਿਆਂ ਲਹਿਰ ਖੜੀ ਕਰਤੀ ਸਾਡੇ ਪਿੰਡ 'ਚ। ਸਾਡੇ ਵਰਗੇ ਬੁੱਢੇ ਠੇਰੇ ਨੌਜਵਾਨਾਂ ਦੇ ਮਗਰ ਤੁਰੇ ਆ। ਸਾਨੂੰ ਸਾਡੇ ਬੱਚਿਆਂ ਨੇ ਮਜਬੂਰ ਕਰਤਾ ਵੀ ਨਹੀਂ, ਅਸੀਂ ਚੱਲੇ ਆ, ਤੇ ਸਾਡੀ ਤੇ ਆਤਮਾ ਜਾਗਦੀ, ਅਸੀਂ ਤੇ ਇਹਨਾਂ ਬੱਚਿਆਂ ਦੇ ਮਗਰ ਖਲੋਵਾਂਗੇ। ਭਾਵੇਂ ਨਵੀਆਂ ਉਮਰਾਂ ਵਾਂ, ਕਈ ਤਰ੍ਹਾਂ ਦੇ ਸੋਚ ਹੁੰਦੀ ਆ, ਵਿਚਾਰਧਾਰਾ ਵੱਖਰੀ ਵੱਖਰੀ ਹੋ ਸਕਦਾ, ਟੱਬਰ ਦੇ ਪੰਜ ਹੀ ਆਪਸ ਵਿਚਾਰ ਨਾਲ ਰਲਦੇ ਹੋਣ, ਪਰ ਕਿਸੇ ਨੂੰ ਘਰੋਂ ਥੋੜ੍ਹਾ ਕੱਢ ਦਈਦਾ। ਜੇ ਸਾਡੇ ਬੱਚੇ ਅੱਗੇ ਲੱਗੇ, ਅਸੀਂ ਤੇ ਡਟ ਕੇ ਨਾਲ ਦੇ ਨਾਲ।
ਅੰਮ੍ਰਿਤਪਾਲ ਸਿੰਘ ਦੇ ਉੱਪਰ ਐਨ ਐਸ ਏ ਲੱਗਦੀ ਹੈ ਤਾਂ ਇਸ ਤੋਂ ਪਹਿਲਾਂ ਉਹਨਾਂ ਨੂੰ ਅਰੈਸਟ ਕਰਨ ਵੇਲੇ ਲੋਕਾਂ ਦੇ ਵੱਲੋਂ ਰੋਸ ਵਜੋਂ ਚੌਂਕ ਜਾਮ ਕੀਤੇ ਜਾਂਦੇ ਨੇ, ਵੱਡੇ ਹਾਈਵੇਜ਼ ਜਾਮ ਕੀਤੇ ਜਾਂਦੇ ਨੇ। ਹਰੀਕੇ ਪੱਤਨ ਵੀ ਇੱਕ ਹਾਈਵੇ ਜਾਮ ਹੋਇਆ ਸੀ ਤੇ ਉਹਦੀ ਅਗਵਾਈ ਇੱਕ ਸੰਸਥਾ ਦੇ ਮਹਾਂਪੁਰਸ਼ ਕਿਹਾ ਜਾਂਦਾ ਉਹਨਾਂ ਨੂੰ, ਮਹਾਂਪੁਰਸ਼ਾਂ ਨੇ ਅਗਵਾਈ ਕੀਤੀ ਸੀ। ਕੀ ਲੱਗਦਾ ਕਿ ਉਹਨਾਂ ਬਾਰੇ ਇਹ ਕਿਹਾ ਜਾ ਰਿਹਾ ਕਿ ਉਹਨਾਂ ਨੇ ਅੰਦਰ ਖਾਤੇ ਕਾਂਗਰਸ ਨੂੰ ਸਪੋਰਟ ਕਰਨ ਦਾ ਅਹਿਦ ਕਰ ਲਿਆ ਹੈ?
ਨਹੀਂ, ਵੇਖੋ, ਉਹ ਬੜੀ ਚੰਗੀ ਗੱਲ ਸੀ ਵੀ ਉਹ ਸਭ ਤੋਂ ਜਦੋਂ ਤੱਤੇ ਘਾਏ ਘਟਨਾ ਵਾਪਰਦੀ ਇਹਨਾਂ ਦੇ ਨੌਜਵਾਨਾਂ ਦੇ ਫੜੇ ਜਾਣ ਦੀ, ਤੇ ਉੱਥੇ ਮੋਰਚਾ ਲਾਇਆ ਗਿਆ ਮਤਲਬ ਫਤਿਹਗੜ੍ਹ ਸਭਰਾਵਾਂ ਦੇ ਬਾਬਾ ਸ਼ਿੰਦਰ ਸਿੰਘ ਹੋਣਾਂ।
ਹੂੰ ਹੂੰ
ਅੱਜ ਤੇ ਬਾਬੇ ਆਪ ਬਾਹਰ ਆ, ਪਰ ਬਾਬਿਆਂ ਦੀ ਸਭਾ 'ਚ ਵਿਚਰਨ ਵਾਲੇ ਕੁਝ ਲੋਕ ਕਾਂਗਰਸ ਦੀ ਸਪੋਰਟ ਵਿੱਚ ਖਲੋਤੇ ਆ। ਤੇ ਮੈਨੂੰ ਤੇ ਇਸੇ ਗੱਲ ਦਾ ਦੁੱਖ ਆ ਵੀ ਜੇ ਤੇ ਅੰਮ੍ਰਿਤਪਾਲ ਸਿੰਘ ਦਾ ਨਾਂ ਲਿਆ ਸਾਨੂੰ ਟਕੇ ਮਿਲਦੇ ਆ, ਕਮਾਈ ਹੁੰਦੀ, ਤੇ ਫਿਰ ਅਸੀਂ ਅੰਮ੍ਰਿਤਪਾਲ ਸਿੰਘ ਦੇ ਨਾਲ ਆ। ਜੇ ਅੱਜ ਅੰਮ੍ਰਿਤਪਾਲ ਸਿੰਘ ਨੂੰ ਸਾਡੀ ਸਪੋਰਟ ਦੀ ਲੋੜ ਹੈ, ਤੇ ਫਿਰ ਅਸੀਂ ਅੰਦਰ ਖਾਤੇ ਫੋਨ ਕਰ ਕਰਕੇ ਨਹੀਂ ਜੀ, ਉਹ ਬੜਾ ਪੰਥਕ ਪਰਿਵਾਰ ਆ, ਫਲਾਨਾ ਹਮੇ ਸਪੋਰਟ ਕਰਦੀ, ਉਹਨੇ ਮੇਰੀ ਇੱਥੇ ਮਦਦ ਕੀਤੀ ਆ। ਸੋ ਵੇਖੋ, ਵਕਤੀ ਉਤਰਾਅ ਚੜ੍ਹਾਅ ਜੀਵਨ ਦੇ ਵਿੱਚ ਖੁਸ਼ੀਆਂ ਵੀ ਆਉਂਦੀਆਂ, ਗਮੀਆਂ ਵੀ ਆਉਂਦੀਆਂ, ਸੁੱਖ ਵੀ ਆਉਂਦਾ, ਦੁੱਖ ਵੀ ਆਉਂਦਾ। ਅੱਜ ਸਕੈਮ ਸਮਾਂ, ਕੱਲ੍ਹ ਨੂੰ ਮੁਸ਼ਕਲ ਆ ਸਕਦੀ ਆ। ਜੇ ਮੁਸ਼ਕਲ ਆਈ ਆ ਤੇ ਭਾਊ ਜੀ ਉਹਨੂੰ ਝੱਲਣ ਦੀ ਕੋਸ਼ਿਸ਼ ਕਰੋ, ਕੋਈ ਗੱਲ ਨਹੀਂ। ਐਵੇਂ ਨਹੀਂ ਭੱਜ ਭੱਜ ਕੇ ਕਿਸੇ ਦੇ ਥੱਲੇ ਐਵੇਂ ਨੀਵੇਂ ਹੋ ਕੇ ਡਿੱਗਣ ਦੀ ਲੋੜ ਆ। ਜ਼ਮੀਰ ਨੂੰ ਮੈਂ ਸਮਝਦਾ ਵੀ ਜਾਗਦਿਆਂ ਰੱਖਣਾ ਚਾਹੀਦਾ ਵਾ। ਰੋਟੀ ਹਰ ਕੋਈ ਖਾ ਕੇ ਸੌਂਦਾ, ਮਰ ਸਾਰਿਆਂ ਨੇ ਜਾਣਾ ਵਾ। ਤੇ ਸਾਡੀ ਤੇ ਆਤਮਾ ਨੇ ਫੈਸਲਾ ਕੀਤਾ ਵੀ ਅਸੀਂ ਡਟ ਕੇ ਮਦਦ ਕਰਨੀ।
ਮੈਸੇਜ ਕੀ ਹੈ ਤੁਹਾਡੇ ਵੱਲੋਂ?
ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ, ਧੜਿਆਂ ਤੋਂ ਉੱਤੇ ਉੱਠੋ। ਤੁਸੀਂ ਘਰੋਂ ਬਾਹਰ ਨਿਕਲਣ ਤੋਂ ਪਹਿਲਾਂ, ਇਹ ਸੋਚਣ ਤੋਂ ਪਹਿਲਾਂ ਕਿ ਅਸੀਂ ਫਲਾਨੀ ਧਿਰ ਦੇ ਹਾਂ, ਆਪਦੇ ਨਿੱਕੇ ਨਿੱਕੇ ਧੀਆਂ ਪੁੱਤਾਂ ਵੱਲ ਵੇਖੋ ਵੀ ਇਹਨਾਂ ਦੀ ਦਸ਼ਾ ਕੀ ਹੋ ਜੂਗੀ ਉਹਨਾਂ ਰਾਜਨੀਤਿਕ ਹੱਥਾਂ ਦੇ ਵਿੱਚ ਦੁਬਾਰਾ ਜੇ ਸ਼ਕਤੀ ਜਾਂਦੀ ਆ। ਆਪਾਂ ਭਾਈ ਅੰਮ੍ਰਿਤਪਾਲ ਸਿੰਘ ਨਾਲ ਨਾਲ ਖੜੀਏ। ਹਾਂ, ਜੇ ਜਿੱਤਣ ਤੋਂ ਬਾਅਦ ਆ ਵੀ ਉਹ ਸਾਨੂੰ ਲੱਗੂਗਾ ਵੀ ਸਾਡੀਆਂ ਉਮੀਦਾਂ ਤੇ ਖਰਾ ਨਹੀਂ ਉਤਰਿਆ, ਤੇ ਅਸੀਂ ਇਸੇ ਤਰ੍ਹਾਂ ਡਟ ਕੇ ਵਿਰੋਧ ਕਰਾਂਗੇ।
ਬਿਲਕੁਲ। ਇੱਥੇ ਹੋਰ ਵੀ ਸਭਰਾ ਵਾਸੀ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਕੀ ਨਾਮ ਹੈ ਜੀ ਤੁਹਾਡਾ?
ਦਲਜੀਤ ਸਿੰਘ।
ਦਲਜੀਤ ਸਿੰਘ ਜੀ, ਕਿਵੇਂ ਦੇਖਦੇ ਹੋ ਜਿਸ ਤਰੀਕੇ ਦੇ ਨਾਲ ਨੌਜਵਾਨਾਂ ਦਾ ਖਾਸ ਕਰ ਮੁੱਖ ਤੌਰ ਤੇ ਜ਼ਿਕਰ ਕਰਨਾ ਬਣਦਾ ਕਿ ਨੌਜਵਾਨਾਂ ਦੇ ਵੱਲੋਂ ਲਗਾਤਾਰ ਲੰਬੇ ਸਮੇਂ ਬਾਅਦ ਪਹਿਲ ਕਦਮੀ ਕੀਤੀ ਗਈ ਹੈ? ਇੱਕ ਉਸ ਵੇਲੇ ਜਦੋਂ ਇੱਕ ਦਿੱਲੀ ਤੋਂ ਚੱਲੀ ਹੋਈ ਰਾਜਨੀਤੀ ਧਿਰ ਨੂੰ, ਆਮ ਆਦਮੀ ਪਾਰਟੀ ਨੂੰ ਸਪੋਰਟ ਕੀਤੀ ਜਾਂਦੀ ਹੈ, ਤੇ ਉਸ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਦੇ ਬਾਬਤ ਕਿਵੇਂ ਦੇਖਦੇ ਹੋ ਜੀ?
ਦੇਖੋ ਜੀ, ਪਹਿਲੇ ਗੱਲ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਤੁਹਾਡੇ ਧੰਨਵਾਦੀ ਹਾਂ ਕਿ ਜੇ ਤੁਸੀਂ ਸਾਡੇ ਨਾਲ ਅੱਜ ਖੜੇ ਹੋ ਕੇ ਭਾਈ ਅੰਮ੍ਰਿਤਪਾਲ ਦੀ ਆਵਾਜ਼ ਨੂੰ ਉੱਚਾ ਕਰਨ ਵਾਸਤੇ ਸਾਡਾ ਸਾਥ ਦੇ ਰਹੇ ਹੋ। ਤੁਸੀਂ ਸਾਡੀ ਇੰਟਰਵਿਊ ਲੈ ਕੇ ਇਹ ਲੋਕ ਪ੍ਰਚਾਰ ਤੁਹਾਡੇ ਮਤਲਬ ਬਹੁਤ ਵੱਡਾ ਯੋਗਦਾਨ ਹੈ। ਰਹੀ ਗੱਲ ਦਿੱਲੀ ਤੋਂ ਜਿਹੜੀ ਭਾਈ ਅੰਮ੍ਰਿਤਪਾਲ ਦੀ ਦੇਖਣ ਵਾਲੀ ਗੱਲ, ਦੇਖੋ ਜੀ, ਇਹ ਤੇ ਸੋਚਣੀ ਆਪਣੀ ਆਪਣੀ ਹੈ। ਅਗਰ ਦੇਖਿਆ ਜਾਵੇ ਤੇ ਦੁਬਾਰਾ ਇਨਕਲਾਬ ਫਿਰ ਭਾਈ ਅੰਮ੍ਰਿਤਪਾਲ ਨੇ ਲੈ ਕੇ ਆਂਦਾ ਹੈ ਪੈਂਤੀ ਚਾਲੀ ਸਾਲ ਬਾਅਦ। ਅਗਰ ਪਿੱਛੇ ਆਪਾਂ ਜਾਂਦੇ ਹਾਂ, ਪੈਂਤੀ ਸਾਲ ਚਾਲੀ ਸਾਲ ਬਾਅਦ, ਪਹਿਲਾਂ ਗੁਰੂ ਨੇ ਕਿਰਪਾ ਕੀਤੀ ਸੀ ਕਿ ਜੋ ਸਾਡੇ ਐਸ ਸਦੀ ਦੇ ਜਰਨੈਲ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਇਹਨਾਂ ਹੀ ਨੌਜਵਾਨਾਂ ਤੇ ਸਾਰਿਆਂ ਦੇ ਉੱਤੇ ਇੰਨੀ ਕਿਰਪਾ ਕੀਤੀ ਕਿ ਤੁਸੀਂ ਨਿਗਾਹ ਮਾਰੋਗੇ ਉਦੋਂ ਸਾਰਿਆਂ ਸਿਰ ਉਹਨਾਂ ਦਸਤਾਰਾਂ ਸਜਾਤੀਆਂ ਸੀਗੀਆਂ। ਉਸੇ ਹੀ ਵਿਸ਼ੇ ਨੂੰ ਲੈ ਕੇ ਭਾਈ ਅੰਮ੍ਰਿਤਪਾਲ ਸਿੰਘ ਨੇ ਆ ਕੇ ਦੁਬਾਰਾ ਫਿਰ ਉਹ ਕਮਾਂਡ ਸੰਭਾਲੀ ਔਰ ਆਪਣਾ ਸਿੱਖੀ ਦੇ ਪ੍ਰਚਾਰ ਵਾਸਤੇ, ਸਿਰਫ ਸਿੱਖੀ ਵਾਸਤੇ ਆਪਣਾ ਐਸ਼ੋ ਆਰਾਮ ਛੱਡ ਕੇ ਆਪਣੇ ਵਿੱਚ ਜਾ ਕੇ ਵਿਚਰਦਾ ਹੋਇਆ। ਸਿਰਫ ਇੱਕ ਸੀਗਾ ਕਿ ਜਿਹੜੀ ਨੌਜਵਾਨੀ ਸਾਡੇ ਪੰਜਾਬ ਦੀ ਆ ਉਹ ਨਸ਼ੇ 'ਚ ਗਰਕਦੀ ਜਾਂਦੀ ਹੈ, ਕਿਸੇ ਵੀ ਤਰੀਕੇ ਨਾਲ ਗੁਰੂ ਸਾਹਿਬ ਨੇ ਕਿਰਪਾ ਕੀਤੀ ਕਿ ਉਹਦੇ ਮਨ ਦੇ ਵਿੱਚ ਆਇਆ ਕਿ ਮੈਂ ਇਸ ਵਿਸ਼ੇ ਨੂੰ ਲੈ ਕੇ ਚੱਲਾਂ। ਆਪਾਂ ਦੇਖਿਆ ਹੈ ਕਿ ਕਿਸ ਤਰ੍ਹਾਂ ਉਹਨੇ ਖਾਲਸਾ ਵਹੀਰ ਜੋ ਚੱਲੀ ਸੀਗੀ ਕਿ ਪਿੰਡਾਂ ਦੇ ਪਿੰਡ ਨਾਲ ਤੁਰਦੇ ਸੀ।
ਬਹੁਤ ਸਾਰੀਆਂ ਚੀਜ਼ਾਂ ਦਾ ਤੁਸੀਂ ਜ਼ਿਕਰ ਕੀਤਾ, ਤਾਂ ਕੀ ਲੱਗਦਾ ਕਿ ਜਿਹੜੀਆਂ ਕੁਰੀਤੀਆਂ ਜਾਂ ਨੌਜਵਾਨਾਂ ਦੇ ਵਿੱਚੋਂ ਨਸ਼ਾ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਛੁਡਵਾਇਆ ਜਾ ਰਿਹਾ ਸੀ, ਤੇ ਫਿਰ ਲੱਗਦਾ ਸੀ ਕਿ ਐਨਐਸਏ ਬਣਦੀ ਸੀ ਉਹਨਾਂ ਦੇ ਉੱਪਰ ਲਗਾਉਣੀ?
ਬਿਲਕੁਲ ਨਹੀਂ, ਬਿਲਕੁਲ ਨਹੀਂ। ਐਨਐਸਏ ਜਿਹੜਾ ਸਾਡਾ ਧੱਕਾ ਦੋ ਸਰਕਾਰਾਂ ਨੇ, ਸਾਡੀ ਸਰਕਾਰ ਤੇ ਸੈਂਟਰ ਸਰਕਾਰ, ਸਿਰਫ ਇਹੀ ਸੀਗਾ, ਪੀੜ ਇਹ ਸੀਗੀ ਕਿ ਜਿਸ ਚੀਜ਼ ਨੂੰ ਲੈ ਕੇ ਅਸੀਂ ਹਰ ਵਾਰੀ ਚੱਲਦੇ ਹਾਂ, ਹਰ ਲੋਕਾਂ ਕੋਲ ਜਾ ਕੇ, ਘਰੋਂ ਘਰੀ ਜਾ ਕੇ ਅਸੀਂ ਕਹਿੰਦੇ ਕਿ ਜੀ ਅਸੀਂ ਨਸ਼ਾ ਛਡਾ ਦਾਂਗੇ, ਕਿਤੇ ਇਹ ਨਾ ਹੋਵੇ ਕਿ ਇਹ ਬਾਜੀ ਭਾਈ ਅੰਮ੍ਰਿਤਪਾਲ ਸਿੰਘ ਮਾਰ ਜਾਵੇ, ਕਿਉਂਕਿ ਨੌਜਵਾਨ ਮੁੰਡੇ ਜ਼ਿਆਦਾ ਤੋਂ ਜ਼ਿਆਦਾ ਆਪਾਂ ਦੇਖਿਆ ਹੈ ਕਿ ਨਸ਼ੇ ਛੱਡ ਕੇ ਖੰਡੇ ਦੀ ਪੌਲ ਛਕ ਕੇ ਉਹਨਾਂ ਦੇ ਨਾਲ ਜਾਣ ਲੱਗੇ ਸੀ। ਤੇ ਬਹੁਤ ਵੱਡਾ ਯੋਗਦਾਨ ਸੀ। ਸਾਨੂੰ ਭਰੋਸਾ ਸੀ ਅਗਰ ਛੇ ਮਹੀਨੇ ਹੋਰ ਇਸ ਤਰ੍ਹਾਂ ਹੀ ਖਾਲਸਾ ਵੀਰ ਚੱਲਦੀ ਤੇ ਅੱਜ ਇੱਕ ਰੰਗ ਹੋਰ ਹੋਣਾ ਸੀ।
ਹਰ ਪਿੰਡ ਦੇ ਵਿੱਚੋਂ ਇਹ ਆਵਾਜ਼ ਆ ਰਹੀ ਹੈ ਕਿ ਇਸ ਵਾਰ ਅੰਮ੍ਰਿਤਪਾਲ ਦੂਜੀਆਂ ਸਿਆਸੀ ਧਿਰਾਂ ਦਾ ਕੁਝ ਪਿੰਡਾਂ ਦੇ ਵਿੱਚੋਂ ਬਾਈਕਾਟ ਵੀ ਕੀਤਾ ਜਾ ਰਿਹਾ ਹੈ। ਕੀ ਲੱਗਦਾ ਕਿ ਇਹ ਜਿਹੜੇ ਕਦਮ ਲੋਕਾਂ ਦੇ ਵੱਲੋਂ ਚੱਕੇ ਜਾ ਰਿਹਾ ਹੈ, ਇਹ ਉਹੀ ਨਤੀਜਾ ਹੈ ਕਿ ਜਿਹੜਾ ਅੰਮ੍ਰਿਤਪਾਲ ਸਿੰਘ ਨੇ ਗਰਾਊਂਡ ਤੇ ਪਹਿਲਾਂ ਨਸ਼ੇ ਦੇ ਵਿਰੋਧ ਦੇ ਵਿੱਚ ਜਾਂ ਕੁਰੀਤੀਆਂ ਦੇ ਵਿਰੋਧ ਦੇ ਵਿੱਚ ਕੰਮ ਕਰਕੇ ਦਿਖਾਇਆ ਹੈ?
ਦੇਖੋ ਜੀ, ਇਹ ਇਸ ਤਰ੍ਹਾਂ ਵਾ ਕਿ ਜਿਹੜੀ ਪਬਲਿਕ ਹੋਇਆ ਨਾ, ਜਿਹੜੇ ਸਾਡੇ ਲੋਕ ਆ, ਇਹ ਸਾਰੀਆਂ ਹੀ ਪਾਰਟੀਆਂ ਨੂੰ ਵੇਖ ਕੇ ਦੁਖੀ ਹੋਏ ਸੀਗੇ ਔਰ ਦੁਖੀ ਹੈ ਵੀ, ਕਿਉਂਕਿ ਇਹਨਾਂ ਨੇ ਜੋ ਵੀ ਕੀਤਾ ਅਜੇ ਤੱਕ ਸਿਰਫ ਆਪ ਦੀ ਰਾਜਨੀਤੀ ਗਰਮ ਕਰਨ ਵਾਸਤੇ, ਆਪ ਦੀ ਰਾਜਨੀਤੀ ਕਾਇਮ ਰੱਖਣ ਵਾਸਤੇ ਨਸ਼ੇ ਨੂੰ ਬੜੋਤਰੀ ਦੀ। ਇਹਦੇ 'ਚ ਕੋਈ ਦੋ ਰਾਇ ਨਹੀਂ ਗਿਆ। ਸਿਰਫ ਇਹਦੇ ਤੇ ਕਿਰਪਾ ਹੋਈ ਆ ਜੋ ਕਿ ਨਸ਼ੇ ਵਾਸਤੇ ਠੱਲ ਪਾਉਣ ਵਾਸਤੇ ਆਇਆ ਤੇ ਬਿਲਕੁਲ ਉਹਦਾ ਇਹ ਸਟੈਂਡ ਵੀ ਠੀਕ ਸੀ। ਇਸ ਕਰਕੇ ਪਿੰਡਾਂ ਦੇ ਪਿੰਡ ਕੀ ਨਗਰਾਂ ਦੇ ਨਗਰ ਸਾਰੇ ਜਿਹੜੇ ਇਹਦੇ ਨਾਲ ਤੁਰੇ ਆ। ਬਿਲਕੁਲ ਅੱਛਾ।
ਭਾਈ ਅੰਮ੍ਰਿਤਪਾਲ ਸਿੰਘ ਦੇ ਚੋਣ ਅਖਾੜੇ ਦੇ ਵਿੱਚ ਨਿਤਰਨ ਦੇ ਐਲਾਨ ਤੋਂ ਬਾਅਦ ਵੱਡਾ ਸਮਰਥਨ ਵੱਖ-ਵੱਖ ਧਿਰਾਂ ਦੇ ਵੱਲੋਂ ਤੇ ਵੱਖ-ਵੱਖ ਪਿੰਡਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ। ਅਜਿਹੇ ਦੇ ਮੱਦੇਨਜ਼ਰ ਖਡੂਰ ਸਾਹਿਬ ਦੇ ਸਭ ਤੋਂ ਵੱਧ ਵੋਟ ਵਾਲੇ ਪਿੰਡ ਸਭਰਾ ਦੇ ਲੋਕਾਂ ਨੇ ਵੀ ਇੱਕ ਵੱਡਾ ਐਲਾਨ ਕੀਤਾ ਕਿ ਇਸ ਵਾਰ ਭਾਈ ਅੰਮ੍ਰਿਤਪਾਲ ਸਿੰਘ ਨੂੰ ਹਰ ਪੱਖ ਤੋਂ ਸਪੋਰਟ ਕੀਤੀ ਜਾਵੇਗੀ। ਭਵਿੱਖ ਦੇ ਵਿੱਚ ਵੀ ਇਹ ਵੀ ਤੈਅ ਹੋਵੇਗਾ ਕਿ ਕਿਸ ਤਰੀਕੇ ਦੇ ਨਾਲ ਜਿੱਥੇ ਵੱਖ-ਵੱਖ ਧਿਰਾਂ ਦੇ ਵੱਲੋਂ ਸਪੋਰਟ ਕੀਤਾ ਜਾ ਰਿਹਾ ਤਾਂ ਇਹਦੇ ਨਤੀਜੇ ਕਿਸ ਤਰੀਕੇ ਦੇ ਹੋਣਗੇ। ਅੱਗੇ ਵੀ ਗੱਲਬਾਤ ਲੈ ਕੇ ਤੁਹਾਡੇ ਦਰਮਿਆਨ ਹਾਜ਼ਰ ਹੋਵਾਂਗਾ। ਧੰਨਵਾਦ।